ਹਾਂਜੀ, ਸਾਰਿਆਂ ਨੂੰ SAT SHREE AAKAL ji. ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਅੱਜ ਦਾ ਬਲੌਗ ਹੈ, ਤੁਹਾਨੂੰ ਪਤਾ ਹੀ ਹੈ ਕਿ ਪਰਸੋਂ ਦੇ ਵਾਹਣ ਦੀ ਤਿਆਰੀਆਂ ਕਰੀ ਜਾਂਦੇ ਆ। ਕਿਉਂ ਮੈਂ ਆਪਦਾ ਵਾਹਣ ਵੀ ਨਾਲ ਸੈਟਿੰਗ ਕਰਦਾ ਤੇ ਰਾਤ ਹਨੇਰੇ ਹੋਏ ਸਾਰੀ ਰਾਤ ਕਰਾ ਲਾਇਆ ਬਾਈ ਕੰਪਿਊਟਰ ਕਰਾ, ਤੇ ਹੁਣ ਇਹ ਤੇ ਮਾਰ ਰਿਹਾ ਸੁਹਾਗਾ। ਤੇ ਵਿੱਚ ਦੀ ਮੈਨੂੰ ਕਿਰਾਏ ਤੇ ਜੋਤ ਸਕੂਲ ਵਾਲੇ ਨਾਲ ਮੈਂ ਕਿਰਾਏ ਤੇ ਨਾ ਲੋਕਾਂ ਨਾਲ ਵਾਹਣ ਵਾਹੁਣ ਜਾਂਦਾ, ਕਿਰਾਏ ਤੇ ਤਵੀਆਂ ਨਾਲ, ਹਲਾਂ ਨਾਲ ਤੇ ਕੰਪਿਊਟਰ ਕਰਾ ਦੀ ਤਿਆਰੀ ਕਰਨ ਵਾਸਤੇ ਜਾਂਦਾ, ਜਾਂ ਕਿਸੇ ਨੇ DSR ਕਰਨੀ ਆ, ਸਿੱਧੀ ਬਿਜਾਈ ਕਰਨੀ ਆ, ਉਹਨਾਂ ਨਾਲ ਵਾਹਣ ਤਿਆਰ ਕਰਕੇ ਆਉਣਾ। ਤੇ ਮੈਂ ਆਪਦਾ ਵੀ ਖਿੱਚੜੀ ਟਾਈਮ ਕੱਢ ਦੇਣਾ ਖਿੱਚ ਕੇ। ਹੁਣ ਇਹਤੇ ਮਾਰ ਰਿਹਾ ਸੁਹਾਗਾ ਆਪਾਂ ਰਾਤ ਤੇ 8 ਘੰਟੇ 7.5 ਕੰਪਿਊਟਰ 7.5 ਘੰਟੇ ਲੱਗੇ ਨੇ ਕੰਪਿਊਟਰ ਦੇ, ਤੇ ਬਹੁਤ ਸਫਾਈ ਆ ਗਈ ਵਾਹਣ ਦੀ। ਤੇ ਦੁਬਾਰਾ ਵੱਟਾਂ ਪਾ ਕੇ ਆਪਾਂ ਕੱਲ੍ਹ ਨੂੰ DSR ਕਰ ਦੇਣੀ ਹੈ। ਅੱਜ ਤਕਰੀਬਨ ਅਸੀਂ ਮੁਕੰਮਲ ਕਰਕੇ ਪਵਾਂਗੇ ਤਿਆਰੀ, ਬੀਜ ਭਿਉਂ ਕੇ ਪਵਾਂਗੇ। ਜਿਹੜਾ ਜੀਰੀ ਦਾ ਬੀਜ ਅਸੀਂ ਭਿਉਂ ਕੇ ਦਵਾਈ ਲਾ ਕੇ ਤੇ ਕੱਲ੍ਹ ਨੂੰ ਸੁਕਾਵਾਂਗੇ ਉਹਨੂੰ 2 ਘੰਟੇ, ਫੇਰ ਬੀਜਾਂਗੇ ਬਾਈ। ਉਹਦੇ ਨਾਲ ਵਾਇਰਸ ਨਹੀਂ ਆਉਂਦੇ, ਬਹੁਤ ਵਾਇਰਸ ਘੱਟ ਜਾਂਦੇ ਨੇ। ਤੇ ਮੇਰੇ ਵੀਰੋ, ਪਹਿਲਾਂ ਤਾਂ ਸਾਰਿਆਂ ਨੂੰ ਫੇਰ ਇੱਕ ਵਾਰੀ SAT SHREE AAKAL। ਤੇ ਜਿਹੜੇ ਜੁੜੇ ਹੋ ਮੇਰੇ ਜਿੰਨੇ ਵੀਵਰ, ਵੱਡੇ ਭਾਈ, ਵੀਰ, ਭੈਣਾਂ, ਭਰਾ ਤੇ ਬੱਚੇ, ਬਜ਼ੁਰਗ, ਸਾਰਿਆਂ ਦਾ ਧੰਨਵਾਦ ਜਿਹੜੇ ਬਲੌਗਾਂ ਨਾਲ ਬਣੇ ਹੋ। ਐਂ ਬਣੇ ਰਿਹਾ ਕਰੋ ਬਾਈ, ਪਿਆਰ ਮਿਲਦਾ। ਦੇਸੀ ਬੰਦਿਆਂ ਕੱਪੜਿਆਂ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨਾ ਕੰਮ ਰਹਿੰਦਾ ਹੋਊ ਮੈਨੂੰ। ਤੇ ਅੱਜ ਜਦੋਂ ਦਵਿੰਦਰ ਆਇਆ ਨਾ ਸਕੂਲੋਂ, ਵਿਚਾਰਾ ਮੇਰੀ ਇਹ ਬਹੁਤ ਹੈਲਪ ਕਰਦਾ ਗਾ। ਤੇ ਉਹ ਜਿਹੜਾ ਨਾਲ ਇੱਕ ਬੰਦਾ ਗਾ ਸੇਵਕ, ਉਹਦਾ ਮੈਂ ਵਾਹਣ ਵਾਹਤਾ, ਉਹਦੇ ਕੋਲ 7-8 ਕਿੱਲੇ ਖੇਤੀ ਦੇ ਨੇ, ਤੇ ਉਹ ਮੇਰੇ ਨਾਲ ਖਾਲ ਖੂਲ ਕਢਾ ਆਉਂਦਾ ਤੇ ਹੋਰ ਕੰਮ ਕਰਾ ਆਉਂਦਾ ਬਾਈ। ਸਾਰੇ ਪਰਿਵਾਰ ਦੇ ਰਲ ਮਿਲ ਕੇ ਚੱਲਦਾ ਖੇਤੀ ਦਾ ਧੰਦਾ, ਜੋ ਮਿਹਨਤੀ ਕੰਮ ਆ ਬਹੁਤ। ਤੇ ਤੁਸੀਂ ਸਾਡੇ ਬਲੌਗਾਂ ਨਾਲ ਬਣੇ ਰਿਹਾ ਕਰੋ, ਸਾਡੀਆਂ ਜਿਹੜੀਆਂ ਗੱਲਾਂ ਨੇ ਭਗਤਾਂ ਦੀਆਂ ਨੇ ਸੁਣਿਆ ਕਰੋ ਬਾਈ, ਵਧੀਆ ਸਾਡਾ ਵੀ ਮਨ ਖੁਸ਼ ਹੁੰਦਾ ਜੇ ਤੁਸੀਂ ਵਧੀਆ ਵਧੀਆ ਕਮੈਂਟ ਕਰਦੇ ਹੋ ਤੇ ਉਲਝੇ ਰਹਿੰਦੇ ਆ। ਤੇ ਜਿਹੜੇ ਕੋਈ ਨੇੜੇ ਆ ਵੀਰ ਜਿਹੜਾ ਆ ਸਕਦਾ ਮਿਲਣ ਆ ਜਾਓ, ਨਾਲੇ ਆਲੂ ਬੁਖਾਰੇ ਖਾ ਜਾਓ ਬਾਈ, ਤੇ ਨਾਲੇ ਤੁਹਾਨੂੰ ਬਲੌਗ 'ਚ ਦਿਖਾਵਾਂਗੇ ਸਾਰਿਆਂ ਨੂੰ। ਜਿਹੜੇ ਵੀਰ ਨੇ ਆਉਣਾ, ਕੱਲ੍ਹ ਨੂੰ ਮੈਂ ਇੱਥੇ DSR ਕਰੂੰਗਾ ਇੱਥੇ ਆਲੂ ਬੁਖਾਰ ਵਾਲੇ ਖੇਤ, ਰਜਾਈ ਵਾਲੇ ਖੇਤ। ਜੇ ਕਿਸੇ ਨੇ ਆਉਣਾ ਤਾਂ DSR ਦੇਖ ਜਾਓ, ਨਾਲੇ ਸਿੱਧੀ ਬਿਜਾਈ ਕਿਸ ਤਰ੍ਹਾਂ ਕਰਦੇ ਆ। ਤੇ 5-10 ਮਿੰਟ ਹੀ ਆਇਓ ਬਾਈ ਜਿਹਨੇ ਆਉਣਾ, ਮੋਸਟ welcome ਆ ਸਭ ਨੂੰ। ਤੇ ਨਾਲੇ ਆਲੂ ਬੁਖਾਰੇ ਖਾ ਜਾਓ, ਨਾਲੇ ਮਿਲ ਜਿਓ, ਜਿਹੀ ਸੇਵਾ ਹੋਈ ਆਪਾਂ ਕਰਾਂਗੇ। ਤੇ ਵੀਵਰ ਜੀ ਨੂੰ ਧੰਨਵਾਦ ਆ ਬਾਈ ਇੰਨਾ ਸਾਡਾ ਵੀ, ਜੋ ਤੁਸੀਂ ਸਾਰਿਆਂ ਨੂੰ ਟਾਈਮ ਦਿੰਦੇ ਹੋ ਸਾਡੇ ਵਾਸਤੇ, ਤੇ ਸਾਡਾ ਵੀ ਹੱਕ ਬਣਦਾ। ਤੁਸੀਂ ਆਇਓ, ਨਾਲੇ ਤੁਹਾਨੂੰ ਬਲੌਗ ਚ ਲਵਾਂਗੇ, ਨਾਲੇ ਚਾਹ ਪਾਣੀ ਪਿਆਵਾਂਗੇ ਤੇ ਨਾਲੇ ਤੁਹਾਨੂੰ ਆਲੂ ਬੁਖਾਰੇ ਖਵਾਵਾਂਗੇ। ਚਲੋ ਮਿਲਦੇ ਹਾਂ ਬਾਈ ਅੱਗੇ ਬਲੌਗ 'ਚ ਕੀ ਕੀ ਹੁੰਦਾ, ਬਣੇ ਰਹੋ। ਸਾਰਿਆਂ ਨੂੰ SAT SHREE AAKAL। ਹਾਂਜੀ, ਦੇਖੋ ਸਫਾਈਆਂ ਹੋ ਰਹੀਆਂ ਨੇ, ਸਫਾਈਆਂ ਵੀ ਐ ਨਹੀਂ ਹੈਗੀਆਂ ਮਾੜੀਆਂ ਮੋਟੀਆਂ, ਟੌਪ ਦੇ ਕੰਮ ਹੋ ਰਹੇ ਨੇ, ਟੌਪ ਦੀ ਕਿਸਾਨੀ।
ਵਾਹਨ ਉਲਟਾ ਕੇ ਇਹਨੂੰ ਵਾਹ ਕੇ ਸੁਹਾਗਾ ਮਾਰ ਕੇ ਕਰਾਹ ਲਵਾ ਦਿੱਤਾ, ਰੂੜੀ ਦਾ ਰੇਹ ਪਾ ਦਿੱਤਾ ਤੇ ਹੁਣ ਸੁਹਾਗਾ ਫੇਰ ਵੱਜ ਰਿਹਾ। ਜਿਹੜੀ ਜੀਰੀ ਬੀਜਣੀ ਹੈ ਠੋਸ ਕਰਕੇ ਬੀਜਣੀ ਹੈ, ਮਤਲਬ ਕਿ ਪੂਰਾ ਠੋਸ ਕਰਨਾ ਮਤਲਬ ਵੀ ਕੱਖ ਨਹੀਂ ਹੁੰਦੇ ਇਹ 'ਚੋਂ, ਇਕੱਲੀ ਜੀਰੀ ਹਰੀ ਹੋਊ। ਇਹ ਨਾਲ ਦੀ ਨਾਲ ਪਾਣੀ ਧਰਤੀ ਖਾਊ, ਧਰਤੀ 'ਚ ਪਾਣੀ ਖਾਣ ਖਾਤਰ ਹੀ ਇੰਨਾ ਕੁਛ ਕਰਿਆ ਬਾਈ। ਮੇਰਾ ਮੱਚ ਗਿਆ ਹੋਣਾ 4 ਕਿੱਲਿਆਂ 'ਚੋਂ 118 20 ਲੀਟਰ ਤੇਲ, ਵੱਧ ਹੀ ਪਾਣੀ ਮੱਚ ਗਿਆ ਹੋਣਾ, ਆਈਡੀਆ ਨਹੀਂ। ਆਪਾਂ ਬਾਹੀਆਂ ਬੂਹੀਆਂ ਅਸੀਂ ਵੱਧ ਪਾਉਂਦੇ ਹੈਗੇ, ਪਾਉਂਦੇ ਹਾਂ, ਪਰ ਐਂ ਮਾੜਾ ਕੰਮ ਨਹੀਂ ਕਰਦੇ। ਸ਼ੌਂਕ ਨਾਲ ਪੂਰਾ ਸ਼ੌਂਕ ਦਾ ਹੀ ਮੁੱਲ ਆ। ਰਾਤ ਕਰਾਹ ਦੇ ਲਾਗੇ 7.5 ਘੰਟੇ ਚ, 7.5 ਘੰਟੇ ਰਾਤ ਹੋ ਕੇ ਆਏ ਨੇ 1:30 ਵਜੇ, 1:45 ਵਜੇ। ਤੇ ਹੁਣ ਸੁਹਾਗਾ ਮਾਰਾਂਗੇ। ਪਹਿਲਾਂ ਮੈਂ ਕਰਕੇ ਆਇਆ ਸੇਵਕ, ਜਿਹੜਾ ਆਪਣੇ ਨਾਲ ਕੰਮ ਕਰਾਉਂਦਾ ਬਾਈ, ਉਹਦਾ ਵਾਹਣ ਤਿਆਰ ਕਰਾ ਤੇ ਉਹਨੇ ਵੀ ਜੀਰੀ ਬੀਜਣੀ ਆ, ਜੀਰੀ ਬੀਜਣੀ, DSR ਕਰਨੀ ਆ। ਰਾਹ ਜਾਂਦੇ ਰਾਹੀ ਜਾਂਦੇ ਵੀ ਝਾਕਦੇ ਨੇ ਵੀ ਇੰਨਾ ਸੋਹਣਾ ਕੰਮ ਹੋ ਰਿਹਾ, ਇੰਨਾ ਟੌਪ ਦਾ, ਇੰਨਾ ਸ਼ੌਂਕ ਨਾਲ। ਇਹ ਮੂੰਹੋਂ ਵਡਿਆਈ ਨਹੀਂ ਬਾਈ, ਜਿਹੜਾ ਕੰਮ ਮਿਹਨਤ ਨਾਲ ਕਰਕੇ ਦਿਖਾਉਂਦਾ ਹੈਗਾ ਉਹਦਾ ਫਿਰ ਕਹਿਣ ਦਾ ਹੱਕ ਵੀ ਬਣਦਾ। ਤੁਹਾਨੂੰ ਆਪ ਹੀ ਦਿਖ ਰਿਹਾ ਹੋਣਾ ਵੀ ਪਲਾਟ ਕਿੰਨਾ ਸੋਹਣਾ ਬਣਿਆ ਹੋਇਆ ਬੀਜਣ ਦੇ। ਠੀਕ ਹੈ, ਇਹਨੂੰ ਫਿਰ ਕੇਰਾਂ ਸੁਹਾਗਾ ਸੀ ਹੋਰ ਮਾਰਦੀ। ਬਸ ਇਹ ਤੇ ਆਪਾਂ ਦੂਜਾ ਗੇਅਰ ਆ, 1300 ਚੱਕਰ ਹੈਗਾ, ਇੰਨੇ ਕੁ ਚੱਕਰਾਂ ਤੇ ਲਈ ਫਿਰਦੇ ਹੌਲੀ ਹੌਲੀ। ਹੁਣ ਦਵਿੰਦਰ ਜੋਤ ਆਉਂਦਾ ਮੇਰਾ ਬਲੌਗ ਰਹਿਣ ਬਣਾਉਣ ਵਾਲਾ, ਉਹ ਮੇਰੀ ਕਰੂਗਾ ਹੈਲਪ ਇਹ ਤੋਂ ਬਾਅਦ। ਤੇ ਮੈਂ ਕਿਹਾ ਦਵਿੰਦਰ ਨੂੰ ਆਖਿਆ ਠੰਡਾ ਠੰਡਾ ਫੜ ਲਈ ਕੋਈ। ਤਾਂ ਤੁਹਾਨੂੰ ਮਿਲਦੇ ਆ ਵੀਰੇ, ਆਪਣੇ ਸਫੈਦੇ ਆ ਗਏ, ਆਹ ਆਪਣੇ ਟਾਹਲੀਆਂ ਆ ਗਈਆਂ, ਟਾਹਲੀ ਵਾਲੇ ਖੇਤ। ਸਿੱਧੂ ਮੂਸੇ ਵਾਲੇ ਬਾਈ ਦਾ ਵਿਚਾਰੇ ਦਾ ਕਹਿਣਾ ਹੁੰਦਾ ਗਾ। ਆਹ ਲਾਡੀ ਯਾਰ ਦਾ ਫਾਰਮ ਆ ਗਿਆ ਆਪਣੇ ਬਾਈ ਦਾ, ਛੋਟਾ ਭਾਈ ਆਪਣਾ ਲਾਡੀ।
ਦੇ ਲੋ ਝੁੱਗਾ ਯਾਰ, ਐ ਨਾ ਕਰੋ ਯਾਰ। ਇਹਨੇ ਤਾਂ ਨਵੀਂ ਸ਼ਰਟ ਪਾ ਲਈ ਤੇਰੀ। ਚੱਲ ਮੈਂ ਤੈਨੂੰ ਜੋਤ ਵਾਲੀਆਂ ਪਈਆਂ ਨੇ, ਉਹ ਦੇ ਦੂੰ ਯਾਰ, ਮੈਂ ਤੇ ਉੱਥੋਂ ਫੜ ਲਈ। ਮੈਂ ਭਾਲ ਕੇ ਰਖਾਊਂ ਤੇਰੀ ਆਂਟੀ ਤੋਂ ਵੀ ਕੱਢ ਦੇ। ਲਿਆਈ ਨਾਲੇ ਉਹਨੂੰ ਦੇ ਦਾਂ ਨਾ ਤੈਨੂੰ। ਉਰੇ ਆਪਣੇ ਗੌਰ ਰੱਖਿਆ ਕਰੋ, ਕੋਈ ਚੀਜ਼ ਨਾ ਤੋੜ ਲੈ, ਕੱਚੇ ਕੁੱਚੇ ਅੰਬ। ਉਹ ਨਹੀਂ ਤੋੜਨਾ ਨਹੀਂ, ਪੈਰ ਤਾਂ ਤੂੰ ਅੰਬ ਨਾ ਤੋੜੀ ਕੱਚਾ। ਪੁੱਤ ਮਾੜਾ ਹੁੰਦਾਗਾ ਕੱਚਾ ਫਲ ਤੋੜਿਆ, ਪਾਪ ਲੱਗਦਾ ਹੁੰਦਾ। ਹਾਂ, ਤੈਨੂੰ ਝੁੱਗਾ ਦਵਾਦਾ ਨਹੀਂ, ਤੇਰੀ ਮਾਂ ਕੁੱਟਦੀ ਘਰੇ ਤੈਨੂੰ। ਦੀਪ ਦਾ ਝੁੱਗਾ ਪਾ ਲਿਆ ਭਾਈ, ਕਹਿੰਦਾ ਮੈਂ ਆਹੀ ਪਾ ਲੂੰ ਚਾਚਾ। ਚਲੋ ਭਾਈ ਫਿਰ
ਮੈਨੂੰ ਕੱਢ ਕੇ ਦੇ ਦੂਗਾ ਓਏ।
ਨਾ ਭਾਈ, ਇਹ ਗੱਲ ਨਹੀਂ ਕਰਨਾ ਫਿਰ ਸਾਰੇ।
ਮੈਂ ਨਹਾ ਲਿਆ।
ਡਰਦਾ ਮੈਂ ਨਾ ਘਰੇ ਵੀ ਕੁੱਟਣਗੇ। ਤੇ ਬਾਬਾ ਆ ਗਿਆ ਬੱਕਰੀਆਂ ਵਾਲਾ। ਬਾਬਾ ਕਿਵੇਂ ਆ? ਮੈਂ ਕਿਹਾ ਆਹ ਨਜ਼ਾਰੇ ਨਹੀਂ ਮਿਲਣੇ, ਲੈ ਲਓ। ਜਦੋਂ ਸਾਨੂੰ ਛੁੱਟੀਆਂ ਹੁੰਦੀਆਂ ਸੀ, ਨਹਾਈ ਜਾਂਦੇ ਰੋਜ਼ ਇੱਥੇ, ਜੂਆਂ ਪਏ ਨੇ ਸਿਰ 'ਚ ਭੈਣਾਂ ਚਿੱਟੀਆਂ ਚਿੱਟੀਆਂ, ਸੂਰਜ ਨਹਾਉਂਦਿਆਂ ਨੇ। ਹੁਣ ਤਾਂ ਜੂੜਾ ਹੁੰਦਾ ਨਹੀਂ ਹਰੇਕ ਦੇ, ਹੁਣ ਤਾਂ ਜੂੜਾ ਨਹੀਂ ਹੈਗਾ। ਬੰਦਾ ਬੋਦੀਆਂ 'ਚ ਮਾਰ ਲੈਂਦਾ ਹੱਥ। ਦੇਖ ਗੂਚਾ ਮਾਰਿਆ ਕਿਹਦਾ ਵੱਡਾ ਗੂਚਾ। ਇਹ ਨਜ਼ਾਰੇ ਵੱਖਰੇ ਆ। ਇੱਧਰ ਬਾਬੇ ਦੀਆਂ ਬੱਕਰੀਆਂ ਦਿਖਾ ਦਈਏ ਵੀਡੀਓ ਆਪਾਂ ਤੁਹਾਨੂੰ। ਨਹੀਂ ਬਾਬਾ ਬੱਕਰੀਆਂ ਵਾਲਾ। ਲੈ ਬਾਬਾ ਤੈਨੂੰ YouTube ਤੇ ਦਿਖਾਦਾ ਕੈਨੇਡਾ ਅਮਰੀਕਾ 'ਚ। ਹਾਂ, ਐ ਟਾਟਾ ਕਰ ਦੇ।
ਜਿਉਂਦਾ ਰਹਿ ਸ਼ੇਰਾ।
ਠੀਕ ਹੈ ਬਾਬਾ, ਠੀਕ ਹੈ।
ਵਾਧਾ ਕਰੇ ਸਾਨੂੰ।
ਇਹ ਪਿਆਰ ਖੱਟਿਆ ਬਾਈ ਪਿੰਡ 'ਚ ਬਾਬਿਆਂ ਨਾਲ। ਸਾਰੇ ਮੁਹੱਬਤ ਕਰਦੇ ਨੇ ਆਪਾਂ ਨੂੰ ਵਧੀਆ। ਚੱਲ ਮਾਰ ਛਾਲ ਪੁੱਤ, ਚੱਕ ਬਾਈ। ਤੁਹਾਨੂੰ ਚੀਜ਼ੀ ਖਵਾਊਂ ਫਿਰ ਮੈਂ, ਚੰਗਾ ਨਹਾ ਲਓ।
ਓਏ ਲੱਭ ਕੇ ਦੇ ਉਧਰ।
ਕਿੱਥੇ ਸਿੱਟਿਆ ਨੀ ਯਾਰ, ਕੱਢ ਕੇ ਦੇ ਦੇ ਯਾਰ। ਇਹ ਨਾ ਧਰੀ ਬੈਠੇ ਨੇ ਮੂੰਗੀ ਮਟਰ, ਪਤਾ ਨਹੀਂ ਕੀ ਧਰੀ ਬੈਠੇ ਨੇ ਛੋਲੇ ਵੱਖਰਾ ਵੱਖਰੇ ਬਾਈ। ਲਓ ਨਜ਼ਾਰੇ ਪੁੱਤ। ਕੂਚਾ ਕਿਹੜਾ ਵੱਡਾ ਮਾਰਦਾ ਹੈ?
ਮੈਂ ਮਾਰਦਾ।
ਇਹ ਕਿਹੜਾ ਡੂੰਘਾ ਹੈਗਾ? ਇਹ ਝੁੱਗਾ ਭਾਲ ਕੇ ਦੇ ਓਏ। ਹੈਂ? ਅੱਛਾ, ਬਾਬਾ ਵੀ ਝੇਡਾ ਕਰਦਾ ਸਾਨੂੰ। ਲਓ ਨਜ਼ਾਰੇ। ਮੈਂ 2 ਘੰਟੇ ਹੋ ਗਏ, ਮੈਂ ਉੱਥੋਂ ਮੈਂ ਟਰੈਕਟਰ ਤੇ ਬੈਠਾ ਸੀ, ਮੈਂ ਜਾਣਾ ਉਹਨਾਂ ਕੋਲ। ਮੈਂ ਬੰਦੇ ਦਾ ਆਪਣੇ ਗਵਾਂਢੀ ਨੇ। ਉਹ ਮੂੰਗੀ ਦਾ ਝੋਆ ਭਾਲ ਕੇ ਦੇ ਝੁੱਗਾ।
ਆ ਦੇਖੋ।
ਬਣਾ ਲਾ ਘੋੜਾ, ਘੋੜਾ। ਇੱਕ ਮੁੰਡਾ ਸਾਡਾ ਰੋਈ ਜਾਂਦਾ ਪੁੱਤ। ਉਹ ਕੀ ਹੋ ਗਿਆ ਓਏ?
ਇਹਦਾ ਝੁੱਗਾ ਤੇਰਦਾ ਬਾਈ ਜਵਾਕਾਂ ਨੇ ਦੂਜਿਆਂ ਨੇ। ਇਹ ਬਹੁਤ ਰੋਈ ਜਾਂਦਾ, ਕਹਿੰਦਾ ਮੇਰੇ ਘਰੇ ਮੰਮੀ ਕੁੱਟੂਗਾ ਨਾਲੇ ਚਾਚਾ ਕੁੱਟੂ। ਤੇ ਨਹਾ ਰਹੇ ਨੇ। ਗੁਰਦਾਸ ਮਾਨ ਦਾ ਗਾਣਾ ਯਾਦ ਆ ਰਿਹਾ ਬਾਈ, ਮੱਝਾਂ ਦੀਆਂ ਪੂਛਾਂ ਫੜ ਕੇ ਤਾਰੀ ਲਾਉਣ ਦੀਆਂ, ਕੌਣ ਭਲਾਊ ਗੱਲਾਂ ਯਾਰੀ ਲਾਉਣ ਦੀਆਂ। ਤੇ ਇਹ ਪਿਆਰ ਮੁਹੱਬਤ ਜਿਹੜਾ ਬਚਪਨ ਚ ਮਿੱਤਰੋ ਖੇਲੇ ਲਓ ਨਜ਼ਾਰੇ। ਚਲੋ ਪੁੱਤ ਮਾਰੋ ਛਾਲ। ਕੀ ਹੋ ਗਿਆ ਪੁੱਤ? ਇੱਧਰ ਗੱਲ ਸੁਣਾਈ, ਕੀ ਗੱਲ ਹੋ ਗਈ?
ਚਾਚਾ, ਮੈਂ ਦੇਖੀ ਨਹੀਂ ਆਂਦਾ ਸੀ, ਇਹਨੇ ਝੁੱਗਾ ਛੱਡਦਾ।
ਹੁਣ ਝੁੱਗਾ ਤੇਰਾ ਕਿੱਥੇ? ਇੱਥੇ ਖੜਾ, ਇੱਥੇ ਖੜਾ।
ਇਹਨਾਂ ਨੇ ਪਤਾ ਨੀ ਕਿੱਧਰ ਘੁਮਾਤਾ। ਇਹਨਾਂ ਨੇ ਪਤਾ ਨੀ ਕਿੱਧਰ ਘੁਮਾਤਾ ਯਾਰ।
ਇੱਧਰ ਆ ਰਿਹਾ ਬਾਰਾ। ਕਿਵੇਂ ਬਾਰੇ? ਫਿਰ ਵਧੀਆ।
ਇਹਨਾਂ ਨੇ ਪਤਾ ਨੀ ਕਿੱਧਰ ਘੁਮਾਤਾ ਚਾਚਾ।
ਇਹ ਝੁੱਗਾ ਤੇਰ ਗਿਆ ਜਰਾ।
ਇਹ ਲੈ ਜਾ ਭਾਈ ਇਧਰ।
ਲੈ ਲੈ ਭਾਈ, ਧਰਤੀ ਮਾਂ, ਜਿਹੜੀ ਧਰਤੀ ਮਾਂ ਬਾਈ, ਵੱਡੇ ਬਜ਼ੁਰਗ ਗੱਲ ਕਰਦੇ ਨੇ ਖੇਤੀ ਦੀ ਤੇ ਆਪਣੀ ਪੈਲੀ ਦੀ, ਜਿੰਨੀ ਆਪਾਂ ਇਹਦੀ ਰਿਸਪੈਕਟ ਕਰਾਂਗੇ ਇਹ ਆਪਾਂ ਨੂੰ 1000 ਗੁਣਾ ਵੱਧ ਦਿੰਦੀ ਹੈ। ਦੁੱਖ ਸੁੱਖ ਮਾੜੇ ਚੰਗੇ ਟਾਈਮ ਹਰ ਟਾਈਮ ਇਹਦੀ ਫਸਲ ਆਪਣੇ ਕੋਲ ਧਰਤੀ ਦੀ ਉਪਜਾਊ ਸ਼ਕਤੀ ਆਪਾਂ ਨੂੰ ਬਚਾਉਂਦੀ ਹੈ। ਜਿੰਨੀ ਇਹਨੂੰ ਸਾਂਭ ਕੇ ਸ਼ੌਂਕ ਨਾਲ ਬੀਜ ਲਾਂਗੇ ਉਨਾ ਹੀ ਇਹ ਵਰ ਕਰੂ ਆਪਾਂ ਨੂੰ। ਇਸੇ ਕਰਕੇ ਆਪਾਂ ਕੋਈ ਕਸਰ ਨਹੀਂ ਛੱਡੀ। ਤੇ ਇਦੋਂ ਬਾਅਦ ਇਹਦੇ ਵਿੱਚ ਕੇਰਾਂ ਧਾਗਾ ਹੋਰ ਮਾਰ ਕੇ ਫਿਰ ਇਹ 'ਚ ਉੱਥੇ ਹਲ ਫੇਰਾਂਗੇ ਜਿੱਥੇ ਵੱਟਾਂ ਪਾਉਣੀਆਂ ਨੇ। ਪੂਰਾ ਸ਼ੌਂਕ ਦਾ ਕੰਮ ਕਰਾਂਗੇ, ਕੋਈ ਕਸਰ ਨਹੀਂ ਛੱਡਦੇ ਬਈ। ਤੇ ਉੱਧਰ ਆਪਣੀ ਮੱਕੀ ਹੋ ਗਈ ਟੌਪ ਦੀ, ਅੱਜ ਮੈਂ ਰਮਾਤੀ। ਤੇ ਮੋਦੀ ਸਾਡੇ ਉਹ ਸੇਵਕ ਨੂੰ ਮੋਦੀ ਸਾਹਿਬ ਕਹਿੰਦੇ ਨੇ, ਉਹਨੇ ਉਹਦਾ ਬਹਾਨਾ ਤਿਆਰ ਕਰਿਆ ਜਦੋਂ ਸੇਵਕ ਦਾ, ਤੇ ਉਹਨੇ ਆਪਣੇ ਖਾਲ ਖੂਲ ਘੜਤੇ ਤੇ ਖਾਲ ਵਧੀਆ ਬਣਾਏ ਪਏ ਨੇ। ਕੱਲ੍ਹ ਨੂੰ ਜੀਰੀ ਬੀਜ ਕੇ ਲਾਈਟ ਦਿਨੇ ਆਉਂਦੀ ਹੈ, 2 ਦਿਨਾਂ 'ਚ ਇਹਨੂੰ ਰਮਾ ਕੇ ਫਿਰ ਹਰੀ ਹੋਣ ਲੱਗ ਜੂ। ਤੇ ਨਾ ਆਪਾਂ ਜਿਹੜਾ ਰੂੜੀ ਦਾ ਰੇਹ ਪਾਇਆ ਸਾਨੂੰ ਦੀਂਦੇ ਹੋਣੇ ਲਿਫਾਫੇ ਪਏ ਨੇ ਬਈ। ਇਹ ਜਿਹੜਾ ਕੋਈ 2 ਟਰਾਲੀਆਂ ਮੁੱਲ ਚੱਕੀਆਂ ਦੀ ਉਹ 'ਚ ਆ ਗਏ। ਵੈਸੇ ਘਰ ਵਾਲੇ 'ਚ ਵੀ ਆ ਜਾਂਦੇ ਨੇ, ਘਰੇ ਊਂ ਕਿਹਾ ਹੋਇਆ ਮੇਰਾ ਵੀ ਲਿਫਾਫੇ ਨਹੀਂ ਆਉਣੇ ਚਾਹੀਦੇ ਰੂੜੀ 'ਚ। ਤੇ ਇਹਨਾਂ ਨੂੰ ਕੱਲ੍ਹ ਨੂੰ ਚੁਗਦਾ, ਜਿਹੜੇ 20-50 ਲਿਫਾਫੇ ਨੇ ਹੈਗੇ ਨੇ ਆ, ਤੁਹਾਨੂੰ ਦੀਂਦੇ ਹੋਣੇ ਵੀਡੀਓ 'ਚ। ਤੇ ਹੁਣ ਬਹਿ ਗਿਆ ਦਵਿੰਦਰ ਜੋਤ ਸਿੰਘ ਚਹਿਲ, ਸਾਊ ਮੁੰਡਾ। ਕਹਿੰਦਾ ਡੈਡੀ ਜੀ ਮੈਂ ਨਹਾ ਆਇਆ ਕੇਸੀ ਕੂਸੀ ਅੱਜ, ਕੇਸੀ ਨਹਾ ਕੇ ਆਇਆ ਇਸ਼ਨਾਨ ਕਰਕੇ। ਕਹਿੰਦਾ ਡੈਡੀ ਮੈਂ ਲਿਬੜ ਜੂ। ਮੈਂ ਚੱਲ ਪੁੱਤ ਦੂਰੀ ਵਾਰ ਨਹਾ ਲਈ ਕੋਈ ਨਾ, ਮੈਂ ਸਵੇਰ ਦਾ ਮੈਂ ਥੱਕਿਆ ਪਿਆ, ਮੇਰੀ ਹੈਲਪ ਕਰਾ ਯਾਰ। ਤੇ ਕੱਲ੍ਹ ਨੂੰ ਕਹਿੰਦਾ ਮੈਂ ਬਿਜਾਈ ਕਰਵਾ ਦੂੰ ਡੈਡੀ ਤੇਰੇ ਨਾਲ।
ਕਹਿੰਦਾ ਸਿਰ ਖੁਰਕਣ ਦੀ ਵਿਹਲ ਨਹੀਂ ਖੇਤੀ ਦੇ ਧੰਦੇ ਨੂੰ, ਮਿੱਟੀ ਦੇ ਨਾਲ ਮਿੱਟੀ ਹੋਣਾ ਪੈਂਦਾ ਬੰਦੇ ਨੂੰ। ਵਾਹ ਓ ਲਿਖਣ ਵਾਲੇ ਲਿਖਾਰੀਆ, ਤੇਰੀਆਂ ਵੀ ਕਿਆ ਗੱਲਾਂ ਬਾਤਾਂ ਨੇ ਬਾਈ। ਜਿੰਨਾ ਜ਼ਿਮੀਂਦਾਰ ਜੱਟ ਵਾਸਤੇ, ਮਿਹਨਤੀ ਬੰਦਿਆਂ ਵਾਸਤੇ ਲਿਖਿਆ ਜਾਵੇ, ਕੋਈ ਵੀ ਆਪਣਾ ਕਿਸੇ ਵੀ ਕਿੱਤੇ 'ਚ ਮਿਹਨਤ ਕਰਦਾ, ਉਨਾ ਹੀ ਥੋੜ੍ਹਾ। ਜਿਹੜਾ ਲਿਖਣ ਦਾ ਵੀ ਕੰਮ ਆ, ਇਸ ਪਰਮਾਤਮਾ ਨੇ ਬਹੁਤ ਸ਼ਕਤੀ ਬਖਸ਼ੀ ਹੁੰਦੀ ਲਿਖਣ ਵਾਲੇ ਨੂੰ ਵੀ, ਗੱਲ ਬਣਾ ਕੇ ਲਿਖਣੀ। ਬਾਈ ਲੋ ਬਹੁਤ ਚੱਲਦੀ ਹੈ। ਜਿਹੜਾ ਤਾਪਮਾਨ ਸੀ ਅੱਜ 44-45 ਦੇ ਲਵੇ ਸੀ। ਮੱਕੀ ਨੂੰ ਫੁੱਲ ਡੱਕ ਕੇ ਪਾਣੀ ਲਾਇਆ, ਫੁੱਲ ਡੱਕ ਕੇ ਲਾਉਣ ਲੱਗੀ ਕੁਮਲਾ ਕੇ ਜਮਾਂ ਦੁਪਹਿਰੇ ਐਂ ਲੱਗਦਾ ਜਿਵੇਂ ਮੱਚ ਗਈ ਹੁੰਦੀ ਹੈ। ਤੇ ਪਾਣੀ ਲਾਉਣ ਨਾਲ ਕੁਛ ਆਹ ਖੂੰਜਾ ਨੀਵਾਂ ਥੋੜ੍ਹਾ ਜਿਹਾ ਵੱਧ ਪੈ ਗਿਆ ਇਹ 'ਚ, ਤੇ ਝਗਮਗ ਝਗਮਗ ਕਰਨ ਲੱਗ ਗਈ। ਆਹ ਵੀ ਆ ਬਾਈ 250 ਰੁਪਏ ਕਿੱਲੋ ਵਾਲਾ, ਆਹ 50 ਵਾਲਾ, ਕਿੰਨਾ ਫਰਕ ਦਿਖਾਈ ਦਿੰਦਾ। ਇਹ 50 ਰੁਪਏ ਕਿੱਲੋ ਵਾਲਾ ਮੱਕਾ, ਪਰ ਕਰ ਤਾਂ ਇਹਨੂੰ ਵੀ ਲਵਾਂ, ਪਰ ਆਹ ਗੱਲ ਨਹੀਂ ਬਣਦੀ। ਆਪਾਂ ਕਹੀ ਦਿੰਦੇ ਹਾਂ, ਜਿਹੋ ਜਿਹਾ ਪਾ ਲਾਂਗੇ, ਉਹੋ ਜਿਹਾ ਖਾ ਲਾਂਗੇ। ਆਹ ਕੁਆਲਿਟੀ ਆ ਮੱਕੀ ਦੀ, ਕੁਆਲਿਟੀ। ਕੁਦਰਤੀ ਜਾਨਵਰ ਕਿੰਨੇ ਸੋਹਣੇ ਲੱਗਦੇ ਆ, ਸ਼ਾਮ ਦਾ ਟਾਈਮ ਹੈ, ਪਾਈਪ ਲਾਈਨ ਤੇ ਬੈਠੇ ਨੇ। ਕੈਮਰਾ ਹੋ ਜਾਂਦਾ ਗਰਮ, ਮੋਬਾਈਲ ਗਰਮ ਹੋਣ ਕਾਰਨ ਵੀਡੀਓ ਨਹੀਂ ਬਣਦੀ। ਇੰਨੀ ਗਰਮੈਸ਼ ਆ, 45 ਡਿਗਰੀ ਦਾ ਤਾਪਮਾਨ ਹੈ। ਕੱਲ੍ਹ ਵੀ ਪਾਣੀ ਨਾਲ ਠੰਡਾ ਕਰਿਆ ਸੀ, ਹੁਣ ਮੈਂ ਕਿਹਾ ਧੱਕੇ ਨਾਲ ਕਿਰਾ ਚਲਾ ਲਿਆ, ਐ ਨਹੀਂ ਪਤਾ ਕਿਹੜੇ ਵੇਲੇ ਕੱਟ ਜੇ ਵੀਡੀਓ। ਤੇ ਮੱਕੀ ਦੇ ਆਪਾਂ ਕੱਢਤੇ ਕਚੂਮਰ ਰਮਾ ਕੇ ਅੱਜ। ਮੱਕੀ ਹੁਣ ਜਾਊਗੀ 4-5 ਦਿਨਾਂ 'ਚ ਫੁੱਟ ਫੁੱਟ ਵਧੂਗੀ ਇਕੱਠੀ ਲਗਾਤਾਰ, ਇੰਨੀ ਚੀਜ਼ ਹੈ।